ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਜਿਹੜਾ ਇਹ ਬੰਦੀ ਸਿੰਘਾਂ ਦਾ ਮੋਰਚਾ ਲੰਬਾ ਸਮਾਂ ਚੱਲਿਆ, ਦਰਜਾ ਤੇ ਦਰਜਾ ਜਥੇਬੰਦੀਆਂ ਨੇ, ਧਾਰਮਿਕ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ ਸਹਿਯੋਗ ਦਿੱਤਾ। ਮੈਂ ਸਾਰਿਆਂ ਦਾ ਧੰਨਵਾਦ ਕਰਕੇ ਇੱਕ ਦੋ ਗੱਲਾਂ ਮੈਂ ਸਪਸ਼ਟ ਕਰਨੀਆਂ ਚਾਹੁੰਦਾ ਵਾਂ। ਸਾਡੇ ਖਨੌਰੀ ਤੇ ਸ਼ੰਭੂ ਮੋਰਚਾ ਜਦੋਂ ਸ਼ੁਰੂ ਹੋਇਆ, ਉਦੋਂ ਸਾਡੇ ਕੰਨਾਂ ਵਿੱਚ ਕੁਝ ਆਵਾਜ਼ਾਂ ਪਈਆਂ ਵੀ ਬੰਦੀ ਸਿੰਘਾਂ ਦਾ ਮੋਰਚਾ ਕਮਜ਼ੋਰ ਹੋਵੇਗਾ ਜੇ ਇਹ ਮੋਰਚਾ ਚੱਲਿਆ। ਸੱਚ ਇਹ ਆ, ਨਾ ਤਾਂ ਸ਼ੰਭੂ ਮੋਰਚਾ ਤੇ ਨਾ ਖਨੌਰੀ ਮੋਰਚਾ ਇੱਥੇ ਬਹਿਣ ਵਾਸਤੇ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਸਾਡੀ ਅਗਵਾਈ ਕਰਕੇ ਦਿੱਲੀ ਚੱਲੋ ਦਾ ਨਾਅਰਾ। ਕਿਉਂ ਦਿੱਲੀ ਜਾਣਾ ਸੀ? ਜਦੋਂ ਅਸੀਂ ਦਿੱਲੀ ਵੱਡਾ ਮੋਰਚਾ ਲਾ ਕੇ ਕੁਝ ਲਿਖਤੀ ਮੰਗਾਂ ਸੀ ਸਾਡੀਆਂ, ਤੇ ਉਹ ਬਹੁਤ ਲੰਬਾ ਸਮਾਂ ਚਿੱਠੀਆਂ ਲਿਖਦੇ ਰਹੇ, ਮਿਲਦੇ ਗਿਲਦੇ ਰਹੇ ਭਾਰਤ ਦੇ ਲੋਕਾਂ ਨੂੰ। ਜਦੋਂ ਗੱਲ ਨਾ ਬਣੀ ਤੇ ਪਾਰਲੀਮੈਂਟ ਚੋਣਾਂ ਨੇੜੇ ਆਈਆਂ ਤੇ ਇੱਕ ਤਰ੍ਹਾਂ ਦਾ ਲਾਂਭਾ ਜਾਂ ਯਾਦ ਕਰਾਉਣ ਵਾਸਤੇ ਇਹ ਦਿੱਲੀ ਚੱਲੋ ਦਾ ਨਾਅਰਾ ਸੀ। ਪਰ ਤੇ ਸਾਡੀ ਇਹ ਹੋ ਗਈ ਵੀ ਇਸ ਮੋਰਚਾ ਤੇ ਉਹ ਮੋਰਚਾ ਪੈਰਲਲ ਚੱਲ ਗਏ। ਸੋ ਮੈਂ ਸਵਿਨੈ ਬੇਨਤੀ ਕਰਨਾ ਚਾਹੁੰਦਾ ਵਾਂ, ਉਹ ਮੋਰਚਾ ਤੇ ਇਹ ਮੋਰਚਾ ਕੋਈ ਵੱਖਰੇ ਨਹੀਂ ਹੈਗੇ। ਜਿੰਨਾ ਚਿਰ ਅਸੀਂ ਕਿਸਾਨ ਮੋਰਚਾ ਤੇ ਸਿੱਖ ਸੰਘਰਸ਼ ਨੂੰ ਇਕੱਠਾ ਇੱਕ ਨਿਗਾਹ ਨਾਲ ਨਹੀਂ ਵੇਖਦੇ, ਓਨਾ ਚਿਰ ਅੱਗੇ ਵਧਣਾ ਬੜਾ ਔਖਾ ਹੈ। ਜੇ ਕਿਸਾਨ ਮੋਰਚਾ ਲੱਗਦਾ ਹੈ ਤੇ ਸਿੱਖ ਧਾਰਮਿਕ ਜਥੇਬੰਦੀਆਂ ਕਹਿੰਦੀਆਂ ਨੇ ਕਿਸਾਨਾਂ ਦਾ ਮੋਰਚਾ ਹੈ। ਜੇ ਅਸੀਂ ਇੱਧਰ ਵੇਖਦੇ ਹਾਂ, ਕਈ ਕਿਸਾਨ ਸਾਡੇ ਭੁੱਲਰ ਕਹਿੰਦੇ ਨੇ, ਨਹੀਂ ਤੇ ਇਹ ਤਾਂ ਸਿੱਖਾਂ ਦਾ ਮੋਰਚਾ, ਸਿੱਖਾਂ ਦਾ ਮੋਰਚਾ ਨਹੀਂ, ਪਗੜੀ ਧਾਰੀ ਅਸੀਂ ਕਮਾ ਕੇ ਖਾਣ ਵਾਲੇ ਆ। ਇਹ ਮੋਰਚੇ ਸਾਡੇ ਸਾਂਝੇ ਨੇ ਤੇ ਸਾਂਝੇ ਜਿੱਤਾਂਗੇ। ਸੋ ਮੈਂ ਦੋਵਾਂ ਮੋਰਚਿਆਂ ਵੱਲੋਂ ਫੂਲ ਸਾਹਿਬ ਬੋਲ ਕੇ ਗਏ ਨੇ, ਅਸੀਂ ਸੁਣਿਆ ਹੈ, ਸੁਣ ਕੇ ਜਾਵਾਂਗੇ ਤੇ ਉੱਥੇ ਬੜਾ, ਕਿਉਂਕਿ ਇੱਕ ਹਵਾ ਫਿਰ ਚੱਲ ਪਈ ਕਿ ਮੋਰਚਾ ਡੱਲੇਵਾਲ ਸਾਹਿਬ ਨੇ ਜਾਂ ਪੰਧੇਰ ਸਾਹਿਬ ਨੇ ਛੱਡ ਦਿੱਤਾ। ਸੋ ਉਸ ਹਵਾ ਨੂੰ ਕੰਟਰੋਲ ਕਰਨ ਵਾਸਤੇ ਵੀ ਤਾਂ ਬੜਾ ਜ਼ਰੂਰੀ ਹੈ। ਅਸੀਂ ਮੀਟਿੰਗਾਂ ਸਰਗਰਮ ਲੈ ਰਹੇ ਹਾਂ, ਸਾਰੀਆਂ ਜਥੇਬੰਦੀਆਂ ਨੂੰ ਮਿਲ ਰਹੇ ਹਾਂ ਤੇ ਅੱਗੇ ਜਿਸ ਤਰ੍ਹਾਂ ਸਾਡੀ ਪੱਗ ਨੂੰ, ਸਵਾਇਮਾਨ ਨੂੰ ਹੱਥ ਪਾਇਆ ਹੈ, ਉਹ ਜਿੱਤ ਤਾਂ ਇੱਕ ਪਾਸੇ ਰਹਿ ਗਈ, ਇਹ ਤਾਂ ਸਾਡੇ ਸਨਮਾਨ ਉੱਤੇ ਆ ਕੇ ਗੱਲ ਖਲੋਤੀ, ਜਿਹੜਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਨਿਯੁਕਤਾ ਪਾਇਆ ਹੈ। ਸੋ ਅਸੀਂ ਉਸ ਮੋਰਚੇ ਨੂੰ ਕਿੱਥੇ ਲੈ ਕੇ ਜਾਣਾ ਹੈ, ਕਿਵੇਂ ਸ਼ੁਰੂ ਕਰਨਾ ਹੈ, ਉਹਨੂੰ ਕਿਵੇਂ ਸਰਗਰਮ ਕਰਨਾ ਹੈ, ਜਿਹੜੀਆਂ ਕਿਸਾਨ ਵਿਰੋਧੀ ਇਹ ਇੱਕ ਹਵਾ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਉਹਨੂੰ ਕਿਵੇਂ ਕੰਟਰੋਲ ਕਰਨਾ ਹੈ। ਅਸੀਂ ਕਪੂਰ ਸਾਹਿਬ ਤੇ ਮੈਂ ਆਏ ਹਾਂ, ਆਪਣੇ ਸਿੱਧੂ ਸਾਹਿਬ ਜੋ ਆਪਣੇ ਆਏ ਨੇ ਡੱਲੇਵਾਲ ਸਾਹਿਬ ਵੱਲੋਂ, ਸੀਨੀਅਰ ਮੀਤ ਪ੍ਰਧਾਨ ਨੇ, ਉਹ ਵੀ ਬੇਨਤੀ ਕਰਨਗੇ ਤੇ ਮੈਂ ਪੂਰੀ ਆਪਣੀ ਜ਼ਿੰਮੇਵਾਰੀ ਨਾਲ ਉੱਥੇ ਗੱਲ ਰੱਖਾਂਗਾ ਤੇ ਜਿਹੜਾ ਇਹ ਆਪਣੇ ਮੋਰਚਾ ਹੈ, ਸਿੱਖ ਧਰਮ ਦਾ ਮੋਰਚਾ ਹੈ, ਇਹਨੂੰ ਕਿਸ ਤਰ੍ਹਾਂ ਅੱਗੇ ਤੋਰਿਆ ਜਾਏ। ਤੇ ਮੇਰਾ ਸੁਝਾਅ ਇਹ ਆ, ਮੈਂ ਅੱਜ ਬੜਾ ਖੁਸ਼ ਹਾਂ, ਧਾਰਮਿਕ ਸ਼ਖਸੀਅਤਾਂ ਸਾਡੀਆਂ, ਮੈਂ ਇਹ ਸੁਝਾਅ ਨਹੀਂ ਦੇ ਰਿਹਾ ਔਰ ਕਿਸੇ ਨੂੰ ਵੀ ਇਹ ਮੰਨ ਕੇ ਨਹੀਂ ਸੁਝਾਅ ਦੇਣਾ ਚਾਹੀਦਾ ਵੀ ਮੇਰਾ ਸੁਝਾਅ ਮੰਨਿਆ ਜਾਏ। ਮੈਂ ਬੇਨਤੀ ਇਹ ਕਰਾਂਗਾ, ਲੋਕ ਲਹਿਰ ਬਣਾਉਣੀ ਹੈ, ਉਧਰੋਂ ਮੋਰਚੇ ਤੋਂ ਕਿਸਾਨਾਂ ਨੂੰ ਵੀ ਬਣੇਗੀ, ਸਰਕਾਰਾਂ ਦੇ ਖਿਲਾਫ ਬਣੇਗੀ, ਮੋਦੀ ਦੇ ਖਿਲਾਫ ਬਣੇਗੀ, ਇੱਥੋਂ ਦੇ ਹੁਕਮਰਾਨਾਂ ਦੇ ਖਿਲਾਫ ਬਣੂਗੀ ਤੇ ਇੱਥੋਂ ਵੀ ਹਵਾ ਜਿਹੜੀ ਤੁਸੀਂ ਰੈਜ਼ੋਲੂਸ਼ਨ ਕਰਕੇ ਅਸੀਂ ਸਾਂਝੇ ਤੌਰ ਤੇ ਜਨਤਕ ਲਹਿਰ ਬਣਾ ਕੇ। ਤੇ ਮੇਰੀ ਬੇਨਤੀ ਇਹ ਆ, ਧਾਰਮਿਕ ਸ਼ਖਸੀਅਤਾਂ ਜਿਹੜੇ ਸਾਬਕਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੇਵਾ ਕਰਕੇ ਗਏ ਨੇ, ਉਹਨਾਂ ਨੂੰ ਵੀ ਲੈ ਕੇ ਤੇ ਮੌਜੂਦਾ ਨੂੰ ਵੀ ਲੈ ਕੇ ਤੇ ਕਾਰ ਸੇਵਾ ਵਾਲੇ ਮੁਖੀਆਂ ਨੂੰ ਲੈ ਕੇ ਤੇ ਅਸੀਂ ਸੰਗਤ ਦੇ ਰੂਪ ਵਿੱਚ ਇਹਨਾਂ ਦੇ ਪਿੱਛੇ ਲੱਗ ਕੇ, ਤੇ ਜੇ ਗੁਰੂ ਹਰਗੋਬਿੰਦ ਸਾਹਿਬ ਉੱਥੇ ਬਾਈ ਧਾਰ ਦੇ ਰਾਜਿਆਂ ਨੂੰ ਜੇਲ੍ਹ ਵਿੱਚ ਜਾ ਕੇ ਛੁਡਾ ਸਕਦਾ ਹੈ, ਤੇ ਅਸੀਂ ਸ਼ਾਇਦ ਜੰਤਰ ਮੰਤਰ ਤੋਂ, ਦਿੱਲੀ ਤੋਂ ਡਰਦੇ ਨੇ, ਤੇ ਆਪਾਂ ਉੱਥੋਂ ਅਕਾਲ ਤਖਤ ਸਾਹਿਬ ਤੋਂ ਜਦੋਂ ਸਾਡੀ ਮੂਵਮੈਂਟ ਬਣ ਜਾਏ, ਉਧਰ ਨੂੰ ਤੁਰਨਾ ਚਾਹੀਦਾ। ਧਾਰਮਿਕ ਸ਼ਖਸੀਅਤਾਂ ਸਾਹਿਬ ਦੇ ਅਰਦਾਸ ਕਰਕੇ ਵੀ ਅਸੀਂ ਤੇ ਬੰਦੀ ਸਿੰਘਾਂ ਨੂੰ ਮਿਲਣ ਚੱਲੇ ਆ ਤੇ ਉੱਥੇ ਜਾ ਕੇ ਨਾਮ ਜਪਾਂਗੇ, ਲੰਗਰ ਲਾਵਾਂਗੇ। ਜਿੰਨਾ ਚਿਰ ਬੰਦੀ ਸਿੰਘਾਂ ਨੂੰ ਸਾਡੇ ਨਾਲ ਰਿਹਾ ਕਰਕੇ ਤੋਰਦੇ ਨਹੀਂ, ਓਨਾ ਚਿਰ ਅਸੀਂ ਉੱਥੇ ਹੀ ਜੇਲ੍ਹ ਦੇ ਸਾਹਮਣੇ ਬਵਾਂਗੇ। ਸਾਨੂੰ ਵੰਨ ਸੁਵੰਨਤਾ ਦੀ ਲੜਾਈ ਦੇਣੀ ਚਾਹੀਦੀ। ਜਿਹੜੀਆਂ ਲਹਿਰਾਂ ਅਸੀਂ ਬਣਾ ਰਹੇ ਹਾਂ ਇੱਥੇ, ਹੁਣ ਪਾਣੀ ਦੇ ਵਾਸ਼ਲਾਂ ਵੀ ਹੋ ਗਈਆਂ, ਭਾਵੇਂ ਲੱਖ ਬੰਦਾ ਇਕੱਠਾ ਕਰ ਦੋ, ਇੱਕ ਦਿਨ ਦੇ ਵਿੱਚ ਇਕੱਠ ਹੋ ਜਾਏਗਾ ਤੇ ਫਿਰ ਸਾਨੂੰ ਉਸੇ ਤਰ੍ਹਾਂ ਹੀ ਵਾਪਸ ਮੋੜ ਦਿੰਦੇ ਨੇ। ਸੋ ਅਸੀਂ ਸੰਯੁਕਤ ਕਿਸਾਨ ਆਪਣੇ ਜਿਹੜਾ ਡੱਲੇਵਾਲ ਸਾਹਿਬ ਦੀ ਅਗਵਾਈ ਚ, ਪੰਧੇਰ ਸਾਹਿਬ ਦੀ ਅਗਵਾਈ ਚ ਮੋਰਚਾ ਲੱਗਾ ਹੈ, ਫੂਲ ਸਾਹਿਬ ਤੇ ਮੈਂ, ਅਸੀਂ ਤੁਹਾਡੀਆਂ ਗੱਲਾਂ, ਤੁਹਾਡੇ ਰੈਜ਼ੋਲੂਸ਼ਨ ਪੂਰੀ ਇਮਾਨਦਾਰੀ ਨਾਲ ਉੱਥੇ ਰੱਖ ਕੇ ਤੇ ਪੂਰਾ ਜਿੱਥੇ ਡਟਾਂਗੇ ਔਰ ਤੁਹਾਡਾ ਸਹਿਯੋਗ ਕਿਸਾਨ ਅੰਦੋਲਨ ਵਿੱਚ ਵੀ ਜ਼ਰੂਰੀ ਹੈ, ਜਿਹੜਾ ਕਿ ਮੈਂ ਜ਼ਰੂਰੀ ਗੱਲਾਂ ਕੀਤੀਆਂ ਨੇ। ਜਿੰਨਾ ਚਿਰ ਆਪਾਂ ਇਹਨੂੰ ਨਿਖੇੜ ਕੇ ਵੇਖਾਂਗੇ, ਓਨਾ ਚਿਰ ਸਾਡੀ ਗੱਲ ਨਹੀਂ ਬਣਦੀ। ਇਹਨੂੰ ਆਪਾਂ ਇੱਕ ਧਰਮ ਤੇ ਕਰਮ ਨੂੰ ਇਕੱਠਾ ਕਰਕੇ ਲੜਾਈ ਵਿੱਢਾਂਗੇ ਤੇ ਉਹਦੇ ਵਿੱਚ ਸਾਡੀ ਕਾਫੀ ਤਾਕਤ ਵੀ ਵਧੇਗੀ ਔਰ ਲੋਕ ਵੀ ਉਹਨੂੰ ਪਸੰਦ ਕਰਨਗੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।